ਅਮਰੀਕਾ ਵਿੱਚ ਕੰਮ ਦੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਫਿਲੌਰ ਵਿੱਚ ਇੱਕ ਪਰਿਵਾਰ ਤੇ ਚੱਲੀ ਗੋਲੀ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਜਿੱਦਾਂ ਦੱਸੀਏ ਕਿ ਫਿਲੌਰ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਅਕਲਪੁਰ ਰੋਡ ਤੇ ਰਹਿ ਰਹੀਆਂ ਮਾਵਾਂ ਧੀਆਂ ਦੇ ਘਰ ਦੇ ਗੇਟ ਤੇ ਰਾਤ 1 ਵਜੇ ਦੇ ਕਰੀਬ ਇੱਕ ਚਿੱਟੇ ਰੰਗ ਦੀ ਕਾਰ ਵਿੱਚ ਆਏ ਦੋ ਅਣਪਛਾਤੇ ਵਿਅਕਤੀਆਂ ਨੇ ਠਾਹ ਠਾਹ ਤਿੰਨ ਫਾਇਰ ਕਰ ਦਿੱਤੇ। ਉਸੇ ਵੇਲੇ ਨੀਰੂ ਜੱਸਲ ਦੀ ਬੇਟੀ ਨੇ ਆਪਣੇ ਘਰ ਵਿੱਚ ਲੱਗੇ ਹੋਏ ਕੈਮਰਿਆਂ ਦੀ ਰਿਕਾਰਡਿੰਗ ਦੇਖੀ ਤਾਂ 112 ਤੇ ਪੁਲਿਸ ਨੂੰ ਫੋਨ ਕਰਕੇ ਇਤਲਾਹ ਦਿੱਤੀ ਕਿ ਸਾਡੇ ਘਰ ਦੇ ਉੱਤੇ ਕਿਸੇ ਨੇ ਗੋਲੀਆਂ ਚਲਾਈਆਂ ਹਨ। ਤੇ ਉਧਰ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਸਾਨੂੰ ਨੀਰੂ ਜੱਸਲ ਅਤੇ ਕੋਮਲ ਜੱਸਲ ਨੇ ਇਤਲਾਹ ਦਿੱਤੀ ਸੀ ਕਿ ਸਾਡੇ ਘਰ ਤੇ ਕਿਸੇ ਨੇ ਗੋਲੀਆਂ ਚਲਾਈਆਂ ਹਨ, ਤਾਂ ਅਸੀਂ ਮੌਕੇ ਤੇ ਹੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਮੌਕੇ ਤੇ ਗਏ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਨੀਰੂ ਜੱਸਲ ਦਾ ਲੜਕਾ ਜੋਗੇਸ਼ ਜੱਸਲ ਅਮਰੀਕਾ ਵਿੱਚ ਹੈ ਅਤੇ ਉਹ ਸੁਖਬੀਰ ਸਿੰਘ ਭੁੱਲਰ ਕੋਲੋਂ ਕੰਮ ਕਰਦਾ ਸੀ। ਸੁਖਬੀਰ ਸਿੰਘ ਭੁੱਲਰ ਨੇ ਉਸ ਤੋਂ ਕੰਮ ਕਰਾ ਲਿਆ ਤੇ ਉਸ ਦੇ ਕੰਮ ਦੇ ਪੈਸੇ, ਜੋ ਕਿ 8000 ਡਾਲਰ ਬਣਦਾ ਹੈ, ਉਸ ਨੂੰ ਨਹੀਂ ਦਿੱਤੇ, ਜਿਸ ਤੋਂ ਬਾਅਦ ਜੋਗੇਸ਼ ਜੱਸਲ ਨੇ ਸੁਖਬੀਰ ਸਿੰਘ ਭੁੱਲਰ ਦਾ ਨਾਮ ਲੈ ਕੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ, ਜਿਸ ਤੋਂ ਬਾਅਦ ਜੱਸਲ ਪਰਿਵਾਰ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਤੇ ਨੀਰੂ ਜੱਸਲ ਨੇ ਬਿਆਨਾਂ ਦੇ ਆਧਾਰ ਤੇ ਸੁਖਬੀਰ ਸਿੰਘ ਭੁੱਲਰ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਤਾਂ ਉਧਰ ਗੋਲੀ ਚਲਾਉਣ ਵਾਲੇ ਵੀ ਜਲਦੀ ਹੀ ਫੜੇ ਜਾਣਗੇ। ਗੋਲੀ ਚੱਲਣ ਨੂੰ ਲੈ ਕੇ ਪਰਿਵਾਰ ਬਹੁਤ ਡਰਿਆ ਹੋਇਆ ਹੈ। ਜਦੋਂ ਨੀਰੂ ਜੱਸਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਸਾਰੀ ਗੱਲ ਬਿਆਨ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਵੀ ਕੁਝ ਨੌਜਵਾਨ ਉਹਨਾਂ ਦੇ ਘਰ ਆ ਕੇ ਧਮਕੀਆਂ ਦੇ ਕੇ ਗਏ ਸਨ। ਇਹ ਗੋਲੀ ਚੱਲਣ ਦਾ ਸਾਰਾ ਮਾਮਲਾ ਘਰ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਿਆ ਅਤੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਅਸੀਂ ਚੱਲੇ ਹੋਏ ਰੌਂਦਾਂ ਦੇ ਖੋਲ ਵੀ ਬਰਾਮਦ ਕਰ ਲਏ ਹਨ ਅਤੇ ਜਲਦੀ ਹੀ ਆਰੋਪੀਆਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ। ਦੂਸਰੇ ਪਾਸੇ ਪੀੜਤ ਨੀਰੂ ਜੱਸਲ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਸਿਕਿਉਰਿਟੀ ਦੀ ਮੰਗ ਕੀਤੀ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰੂ ਜੱਸਲ।
ਸਾਨੂੰ ਪਤਾ ਲੱਗਾ ਹੈ ਕਿ ਪਿਛਲੇ ਦਿਨੀ 2-3 ਦਿਨ ਦੇ ਵਿੱਚ ਤੁਹਾਡੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਹੈਗੀਆਂ ਰਾਤ ਦੇ ਸਮੇਂ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ ਜੀ?
ਸਰ, ਮੇਰੇ ਬੇਟੇ ਨੇ ਬਾਹਰ ਕੰਮ ਕੀਤਾ ਸੀ, ਉਹਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੇ ਕੰਪਨੀ ਵਾਲੇ।
ਕਿੱਥੇ ਤੁਹਾਡਾ ਬੇਟਾ ਕਿੱਥੇ ਜੀ?
ਅਮਰੀਕਾ।
ਅਮਰੀਕਾ 'ਚ ਆ।
ਹਾਂਜੀ।
ਕਾਹਦਾ ਕੰਮ ਕਰਦੇ ਹੋ?
ਉਹ ਟਰੱਕ ਚਲਾਉਂਦਾ ਸੀ।
ਓਕੇ, ਪੈਸੇ ਕਿੱਥੋਂ ਨਹੀਂ ਮਿਲੇ ਉਹਨਾਂ ਨੂੰ?
ਉਹ ਕੰਪਨੀ ਵਾਲੇ ਤੋਂ ਪੈਸੇ ਨਹੀਂ ਮਿਲੇ ਉਹਨੂੰ।
ਅੱਛਾ ਜੀ, ਫਿਰ?
8000 ਡਾਲਰ ਸੀ, ਉਹਨਾਂ ਨੇ ਦਿੱਤਾ ਨਹੀਂ। ਮੇਰੇ ਬੇਟੇ ਨੇ ਉਹਨਾਂ ਦੀ ਕੰਪਨੀ ਦੀ ਵੀਡੀਓ, ਟਰੱਕ ਦੀ ਵੀਡੀਓ ਬਣਾ ਕੇ ਮਤਲਬ ਕਿ ਵਾਇਰਲ ਕਰਤੀ ਤੇ ਉਹਨੇ ਪਿੱਛੇ ਪਤਾ ਨਹੀਂ ਇੱਧਰ ਕਿਹਨਾਂ ਨੂੰ ਹਾਇਰ ਕੀਤਾ, ਕਿਹਨਾਂ ਨੂੰ ਨਹੀਂ ਕੀਤਾ, ਹਨਾ।
ਕੰਪਨੀ ਵਾਲੇ ਨੇ?
ਹਾਂਜੀ।
ਕੀ ਨਾਮ ਕੁਛ ਪਤਾ ਨਾ ਉਹਦਾ?
ਉਹਨਾਂ ਦਾ ਉਹ ਜਿਹੜਾ ਕੰਪਨੀ ਵਾਲਾ, ਉਹਦਾ ਨਾਂ ਭੁੱਲਰ ਆ ਉਹ।
ਓਕੇ ਜੀ।
ਹਾਂਜੀ।
ਅੱਛਾ, ਫਿਰ?
ਸੁਖਬੀਰ ਸਿੰਘ ਭੁੱਲਰ। ਤੇ ਉਸ ਤੋਂ ਬਾਅਦ ਉਹ ਬੰਦੇ ਸਾਡੇ ਘਰ ਆਏ, ਉਹਨਾਂ ਨੇ ਆਏ ਤੇ ਉਹ ਸਾਨੂੰ ਆ ਕੇ ਕਹਿਣ ਲੱਗੇ ਕਿ ਵੀ ਤੁਸੀਂ ਆਪਣੇ ਬੇਟੇ ਨੂੰ ਕਹੋ ਕਿ ਇਹ ਵੀਡੀਓ ਡਿਲੀਟ ਕਰ ਦੇਵੇ, ਜੋ ਤੁਹਾਡਾ ਬਣਦਾ ਸਰਦਾ ਅਸੀਂ ਦੇ ਦਾਂਗੇ, ਠੀਕ ਹੈ।
ਓਕੇ ਜੀ। ਓਕੇ ਜੀ।
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਤਲਬ ਕਿ ਉਹ ਕਹਿੰਦੇ ਅਸ਼ਲੀਲ ਵੀਡੀਓ ਆ, ਹੈ ਨਾ।
ਹੂੰ।
ਅਸੀਂ ਕਿਹਾ ਉਹ ਅਸ਼ਲੀਲ ਵੀਡੀਓ ਨਹੀਂ ਹੈਗੀ, ਬੇਟੇ ਸਾਡੇ ਨੇ ਕੰਮ ਕੀਤਾ ਸੀ, ਉਹਦੀ ਵੀਡੀਓ ਆ ਉਹ।
ਓਕੇ।
ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਉਹਨੂੰ ਕਹੋ ਵੀ ਵੀਡੀਓ ਇਹ ਡਿਲੀਟ ਕਰ ਦੇਵੇ, ਠੀਕ ਹੈ।
ਜੀ।
ਅਸੀਂ ਕਿਹਾ ਤੁਸੀਂ ਉਹਨਾਂ ਨਾਲ ਗੱਲ ਕਰੋ, ਹੈ ਨਾ, ਵੀ ਸਾਡਾ ਇਹਦੇ ਵਿੱਚ ਕੋਈ ਵੀ ਕੰਮ ਨਹੀਂ ਹੈਗਾ, ਹੈ ਨਾ, ਸਾਡਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਉਹਨੇ ਕੰਮ ਕੀਤਾ ਆ, ਠੀਕ ਹੈ, ਤੁਸੀਂ ਉਹਨੂੰ ਪੈਸੇ ਦੇ ਦਿਓ, ਵੀਡੀਓ ਡਿਲੀਟ ਕਰ ਦਊਗਾ, ਠੀਕ ਹੈ।
ਜੀ।
ਕਹਿੰਦਾ ਜੋ ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਮੈਡਮ, ਤੁਸੀਂ ਉਸ ਗੱਲ ਨੂੰ ਸਮਝੋ। ਕਹਿੰਦੇ ਅਸੀਂ ਕਹਿੰਦੇ ਆਪਣੇ ਮੂੰਹੋਂ ਤੁਹਾਨੂੰ ਕੁਛ ਨਹੀਂ ਕਹਿਣਾ ਚਾਹੁੰਦੇ, ਠੀਕ ਹੈ, ਤੇ ਇਹ ਤੁਸੀਂ ਆਪ ਸਮਝਦਾਰ ਆ ਵੀ ਇਸ ਗੱਲ ਨੂੰ ਸਮਝੋ, ਕਹਿੰਦੇ ਨਾ।
ਜੀ। ਜੀ। ਜੀ।
ਫਿਰ ਮੈਨੂੰ ਉਹਨੇ ਮਤਲਬ ਕਿ ਕਿਹਾ, ਕਹਿੰਦਾ ਮਾਤਾ ਜੋ ਤੁਹਾਨੂੰ ਅਸੀਂ ਸਮਝਾਉਣਾ ਚਾਹੁੰਦੇ ਉਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਹਿੰਦੇ, ਠੀਕ ਹੈ।
ਓਕੇ।
ਤੇ ਅਸੀਂ ਫਿਰ ਕਿਹਾ ਵੀ ਸਾਨੂੰ ਸਮਝ ਨਹੀਂ ਆਈ ਤੁਸੀਂ ਕੀ ਕਹਿਣਾ ਚਾਹੁੰਦੇ ਆ, ਸਾਨੂੰ ਚੰਗੀ ਤਰ੍ਹਾਂ ਦੱਸੋ, ਸਾਨੂੰ ਸਮਝ ਨਹੀਂ ਆਈ ਤੁਹਾਡੀ ਵੀ ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਆ, ਠੀਕ ਹੈ।
ਜੀ। ਜੀ। ਜੀ।
ਤੇ ਅਸੀਂ ਸਾਰੇ ਮਿਲ ਕੇ ਬੈਠੇ ਸੀਗੇ ਬਾਹਰ, ਸਾਡੇ ਰਿਲੇਟਿਵ ਸੀਗੇ ਸਾਰੇ, ਹੈ ਨਾ। ਤੇ ਫਿਰ ਉਹ ਕਹਿੰਦੇ ਅਸੀਂ ਦੁਬਾਰਾ ਫਿਰ ਆਵਾਂਗੇ, ਠੀਕ ਹੈ। ਇੰਨੀ ਗੱਲ ਕਹੀ ਉਹਨੇ ਤੇ ਕਹਿ ਕੇ ਉਹ ਚਲੇ ਗਏ, ਠੀਕ ਹੈ।
ਓਕੇ, ਫਿਰ ਕਿੰਨੇ ਕਿੰਨੇ
ਫਿਰ ਇਹ ਆਏ ਆ 24 ਤਰੀਕ ਨੂੰ ਸਵੇਰੇ ਇੱਕ ਤੜਕੇ, ਜਾਣੀ ਕਿ ਡੇਢ।
ਕਿੰਨੇ ਕੁ ਦਿਨਾਂ ਬਾਅਦ ਫਿਰ ਆਇਆ ਦੁਬਾਰਾ ਉਹ?
ਇਹ ਪਹਿਲਾਂ ਵੀਰਵਾਰ ਆਏ ਸੀਗੇ, ਫਿਰ ਸੋਮਵਾਰ ਆਏ।
ਓਕੇ
20 ਤਰੀਕ ਨੂੰ ਪਹਿਲਾਂ ਜਾਣੀ ਕਿ ਆਏ, ਫਿਰ 24 ਤਰੀਕ ਨੂੰ ਸਵੇਰੇ ਤੜਕੇ ਆਏ ਜਿੱਦਾਂ।
ਜੀ।
ਹਾਂਜੀ, ਤੇ ਅਸੀਂ ਸੁੱਤੇ ਪਏ ਸੀਗੇ ਜਿੱਦਾਂ, ਸਾਨੂੰ ਕੋਈ ਪਤਾ ਨਹੀਂ।
ਫਿਰ? ਜੀ।
ਬਾਹਰ ਆਏ ਤਾਂ ਜੇ ਉਹਨਾਂ ਨੇ ਤਿੰਨ ਫਾਇਰ ਕੀਤੇ, ਠੀਕ ਹੈ, ਤਿੰਨ ਫਾਇਰ ਕੀਤੇ।
ਜੀ।
ਤੇ ਮੈਂ ਤਾਂ ਬੇਟੀ ਮਤਲਬ ਕਿ ਸੁੱਤੀਆਂ ਪਈਆਂ, ਜਦੋਂ ਉੱਠੀਆਂ ਤੇ ਬੇਟੀ ਮੈਨੂੰ ਕਹਿੰਦੀ ਮੰਮਾ ਤੁਹਾਨੂੰ ਕੁਛ ਸੁਣਿਆ? ਮੈਂ ਕਿਹਾ ਹਾਂ ਬੇਟਾ ਮੈਨੂੰ ਸੁਣਿਆ ਕਿ ਜਿੱਦਾਂ ਪਟਾਕੇ ਚੱਲੇ ਹੁੰਦੇ ਆ, ਠੀਕ ਹੈ।
ਜੀ।
ਤੇ ਅਸੀਂ ਉੱਠ ਕੇ ਦੇਖਿਆ, ਸਾਨੂੰ ਕੁਛ ਨਹੀਂ ਮਿਲਿਆ। ਤੇ ਫਿਰ ਮੈਂ ਆਪਣੀ ਬੇਟੀ ਨੂੰ ਕਿਹਾ ਤੂੰ ਆਪਣਾ ਕੈਮਰਾ ਖੋਲ, ਖੋਲ ਕੇ ਦੇਖ ਕੀ ਆ, ਹਨਾ।
ਜੀ।
ਤੇ ਫਿਰ ਜਦੋਂ ਇਸਨੇ ਆਪਣਾ ਕੈਮਰਾ ਖੋਲ੍ਹਿਆ ਤੇ ਉਹਦੇ ਵਿੱਚ ਗੱਡੀ ਆਈ ਆ, ਆ ਕੇ ਬੈਕ ਕਰਕੇ ਫਿਰ ਸਾਡੇ ਗੇਟ ਦੇ ਮੂਹਰੇ ਲੱਗ ਗਈ। ਗੇਟ ਦੇ ਮੂਹਰੇ ਖੜੀ ਹੋ ਕੇ ਗੱਡੀ ਦੇ ਵਿੱਚ ਉਹਨਾਂ ਨੇ ਬੈਠਿਆਂ ਨੇ ਤਿੰਨ ਫਾਇਰ ਕੀਤੇ।
ਓਕੇ,
ਤਿੰਨ ਫਾਇਰ ਕੀਤੇ ਤਾਂ ਉਸੇ ਵੇਲੇ ਕਰਕੇ ਦੋ ਖੜ੍ਹ ਕੇ ਕੀਤੇ, ਇੱਕ ਚੱਲਦੇ ਚੱਲਦੇ ਚ ਕਰਕੇ ਉਹ ਚਲੇ ਗਏ, ਠੀਕ ਹੈ।
ਠੀਕ ਆ। ਤੇ ਫਿਰ ਤੁਸੀਂ ਪੁਲਿਸ ਕਾਲ ਕੀਤੀ ਤੁਸੀਂ?
ਹਾਂਜੀ, ਅਸੀਂ 112 ਨੰਬਰ 'ਤੇ ਕਾਲ ਕੀਤੀ ਫਿਰ ਜਿੱਦਾਂ।
ਓਕੇ, ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆ ਗਈ ਸੀ। ਫਿਰ ਅਸੀਂ ਮਤਲਬ ਕਿ ਗੁਆਂਢੀਆਂ ਨੂੰ ਵੀ ਸਾਰਿਆਂ ਨੂੰ ਕਾਲ ਕੀਤੀ, ਸਾਰੇ ਗੁਆਂਢੀ ਵੀ ਮਤਲਬ ਕਿ ਸਾਰੇ ਆ ਗਏ।
ਓਕੇ।
ਹਾਂਜੀ, ਤੇ ਉਹ ਫਿਰ ਮਤਲਬ ਕਿ ਮੌਕੇ 'ਤੇ ਫਿਰ ਪੁਲਿਸ ਵੀ ਆ ਗਈ। ਉਹਨਾਂ ਨੇ ਮਤਲਬ ਕਿ ਖੋਲ ਵਗੈਰਾ ਜੋ ਸੀਗਾ ਉਹਨਾਂ ਦਾ, ਉਹਨਾਂ ਨੂੰ ਬਣਦਾ ਸਰਦਾ ਜੋ ਸੀਗਾ ਉਹਨਾਂ ਨੇ ਕੀਤਾ ਫਿਰ।
ਕਰ ਲਿਆ।
ਹਾਂਜੀ।
ਠੀਕ ਆ। ਤੇ ਕੀ ਕਾਰਵਾਈ ਹੋਈ ਹੁਣ?
ਹਾਂਜੀ, ਹੁਣ ਉਹਨਾਂ ਨੇ ਪਹਿਲਾਂ ਤਾਂ ਸਾਨੂੰ ਮਤਲਬ ਕਿ ਕੁਛ ਉਹਨਾਂ ਨੇ ਦੱਸਿਆ ਕਰਿਆ ਹੀ ਨਹੀਂ, ਹੈ ਨਾ।
ਓਕੇ।
ਤੇ ਹੁਣ ਸਾਨੂੰ ਉਹਨਾਂ ਨੇ FIR ਮਤਲਬ ਕਿ ਅੱਜ ਜਦੋਂ ਅਸੀਂ ਮਤਲਬ ਕਿ ਥੋੜ੍ਹਾ ਜ਼ੋਰ ਨਾਲ ਕਿਹਾ ਤੇ ਫਿਰ ਸਾਨੂੰ ਉਹਨਾਂ ਨੇ FIR ਦੀ ਕਾਪੀ ਮਤਲਬ ਕਿ ਦੇ।
ਕਿਹਦੇ ਤੇ ਕੀਤੀ FIR ਦਰਜ?
ਹਾਂਜੀ,
FIR ਦਰਜ ਕਿਹਦੇ ਤੇ ਕੀਤੀ?
ਕਿੱਦਾਂ ਮਤਲਬ?
ਮੈਂ ਕਿਹਾ ਜਿਹੜੀ FIR ਦਰਜ ਹੋਈ ਆ, ਉਹ ਜਿਹੜੇ ਧਮਕੀ ਦਿੱਤੀ ਆ ਬੰਦੇ ਨੇ, ਉਹ ਤੇ ਹੋਈ ਆ ਨਾ?
ਹਾਂਜੀ ਹਾਂਜੀ, ਸੁਖਦੇਵ ਭੁੱਲਰ ਤੇ। ਹਾਂਜੀ ਹਾਂਜੀ।
ਠੀਕ ਆ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ?
ਸਾਨੂੰ ਇਹ ਚਾਹੁੰਦੇ ਹਾਂ ਅਸੀਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਹੈ, ਵੀ ਸਾਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਹੈ ਨਾ।
ਠੀਕ ਆ। ਠੀਕ ਆ।
ਹਾਂਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਗਗਨ ਕੁਮਾਰ, ਪੰਚ।
ਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਠੀਕ ਹੈ। ਇਹ ਤੁਹਾਡੇ ਪਿੰਡ ਵਿੱਚ ਇੱਥੇ ਬੀਤੇ ਦਿਨ ਗੋਲੀਆਂ ਚੱਲੀਆਂ ਹੈਗੀਆਂ ਰਾਤ ਨੂੰ। ਇੱਥੇ ਦੋ ਮਾਵਾਂ ਧੀਆਂ ਰਹਿੰਦੀਆਂ ਇਕੱਲੀਆਂ ਹੀ ਘਰ ਦੇ ਵਿੱਚ।
ਹਾਂਜੀ।
ਰਾਤ ਨੂੰ ਇਹਨਾਂ ਤੇ ਅਟੈਕ ਹੋਇਆ, ਤਿੰਨ ਫਾਇਰ ਹੋਏ ਹੈਗੇ ਆ। ਕੀ ਸਾਰਾ ਮਾਮਲਾ ਹੈਗਾ? ਤੁਸੀਂ ਇੱਥੇ ਨਾਮ ਮੌਕੇ ਤੇ ਮੌਜੂਦਾ ਪੰਚ ਹੈਗੇ ਹੋ।
ਮੈਨੂੰ ਸਵੇਰੇ 5:45 ਵਜੇ ਇਸ ਗੱਲ ਦਾ ਪਤਾ ਲੱਗਾ ਤੇ ਜਦੋਂ ਆ ਕੇ ਦੇਖਿਆ, ਇਹਨਾਂ ਨੇ ਮੈਨੂੰ ਸਾਰਾ ਮੌਕਾ ਦਿਖਾਇਆ।
ਜੀ।
ਮੌਕਾ ਦਿਖਾਉਣ ਤੋਂ ਫਿਰ ਇਹਨਾਂ ਨੂੰ ਪੁੱਛਿਆ, 112 ਤੇ ਕਹਿੰਦੇ ਕੀਤਾ ਸੀ, ਪੁਲਿਸ ਅਫਸਰ ਆਏ ਸੀ, ਚੈੱਕ ਕਰਕੇ ਗਏ ਤੇ ਦੋ ਕਹਿੰਦੇ ਖੋਲ ਵੀ ਨਾਲ ਲੈ ਕੇ ਗਏ ਆ ਇੱਥੇ ਮੁਲਾਜ਼ਮ। ਤੇ ਉਸ ਤੋਂ ਬਾਅਦ ਫਿਰ 3 ਦਿਨ ਹੋਏ, ਫਿਰ ਕਾਰਵਾਈ ਮੁੜ ਕੇ ਕੋਈ ਹੋਈ ਨਹੀਂ, ਇਹਨਾਂ ਦੇ ਪੁੱਛਣ ਨਹੀਂ ਆਇਆ ਕੋਈ ਵੀ ਕੀ ਗੱਲਬਾਤ ਨਹੀਂ ਹੋਈ ਆ। ਤੇ ਬਾਕੀ ਰਿਟਨ 'ਚ ਐਪਲੀਕੇਸ਼ਨ ਪਹਿਲਾਂ ਹੀ ਦਿੱਤੀ ਹੋਈ ਸੀਗੀ।
ਠੀਕ ਹੈ ਜੀ।
ਤੇ ਉਹਦੇ ਸੰਬੰਧ 'ਚ ਜੋ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਸਿਕਿਉਰਿਟੀ ਵਗੈਰਾ ਮੁਹੱਈਆ ਕਰਾਈ ਜਾਵੇ।
ਠੀਕ ਹੈ ਜੀ।
ਹਾਂਜੀ ਸਰ, ਇੱਕ ਫਿਲੌਰ ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਹੈਗਾ ਸਰ?
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ, ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਏ ਦੇ ਵਿੱਚ ਰਹਿੰਦੇ ਨੇ, ਜਿਹਨਾਂ ਸਾਡੇ ਕੋਲ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ CCTV ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ ਤੇ ਮੌਕੇ ਤੇ ਜਾ ਕੇ ਮੈਂ ਤੇ DSP ਸਾਹਿਬ ਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ, ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ USA ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ $8000 ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਜਿਸ 'ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ 'ਤੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਬੀਰ ਸਿੰਘ ਭੁੱਲਰ ਆ, ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ 'ਤੇ ਦੋ ਅਣਪਛਾਤੇ ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟਰੇਸ ਕਰ ਲਿਆ। ਸੁਖਬੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟਰੇਸ ਕੀਤਾ ਜਾ ਰਿਹਾ।
ਸਰ, ਕੋਈ ਗ੍ਰਿਫਤਾਰੀ ਹੋਈ ਸਰ ਇਹ 'ਚ ਕੋਈ?
ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਜਲਦੀ ਇਹਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਫਾਇਰ ਹੋਏ ਸੀ?
ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਕੋਈ ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।